ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਰਾਤ ਤੋਂ ਲੈ ਕੇ, ਯਾਨੀ ਕਿ ਪੱਚੀ ਤਰੀਕ ਰਾਤ ਤੋਂ ਲੈ ਕੇ ਦੋ ਮਾਰਚ ਤੱਕ ਦੇ ਜਿਹੜੇ ਮੌਸਮ ਵਿਭਾਗ ਦੇ ਪ੍ਰਾਈਵੇਟ ਸੰਸਥਾਵਾਂ ਅਤੇ ਅਫੀਸ਼ੀਅਲ ਸਾਈਟ ਤੋਂ ਜਿਹੜੀ ਜਾਣਕਾਰੀ ਪ੍ਰਾਪਤ ਹੋ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਲੰਬੀ ਜ਼ਰੂਰ ਹੋਊਗੀ, ਪੂਰੀ ਜ਼ਰੂਰ ਸੁਣਿਆ ਕਰੋ ਦੋਸਤੋ, ਅਤੇ ਵੀਡੀਓ ਨੂੰ ਸ਼ੇਅਰ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ, ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਕਰਕੇ ਜ਼ਰੂਰ ਸਪੋਰਟ ਕਰਿਆ ਕਰੋ ਅਤੇ ਇੱਕ ਹਜ਼ਾਰ ਵਿਊਆਂ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਨੂੰ ਵਾਰ-ਵਾਰ ਰਿਕੁਐਸਟ ਬੇਨਤੀ ਕਰਦੇ ਹਾਂ। ਅਤੇ ਸ਼ੁਰੂ ਕਰਦੇ ਹਾਂ ਅੱਜ ਆਪਾਂ ਸਭ ਤੋਂ ਪਹਿਲਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਪ੍ਰਾਈਵੇਟ ਸੰਸਥਾ ਦਾ ਇਹ ਸੈਟਲਾਈਟ ਆ, ਉਸ ਦੀ ਤਸਵੀਰ ਦੇ ਮੁਤਾਬਕ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ ਕਿ ਕਿਹੋ ਜਿਹਾ ਮੌਸਮ ਰਹੂਗਾ ਅੱਜ ਰਾਤ ਨੂੰ। ਉਹ ਦੇਖ ਸਕਦੇ ਹੋ ਤੁਸੀਂ, ਸਭ ਤੋਂ ਪਹਿਲਾਂ ਜਿਹੜਾ ਮੌਸਮ ਦੀ ਤਸਵੀਰ ਹੈ ਜਿਹੜੀ ਦੇਖ ਸਕਦੇ ਹੋ, ਇਸ ਸਮੇਂ ਰਾਤ ਦੀ ਅਪਡੇਟ ਹੈ ਕਿ ਬੱਦਲਵਾਈ ਜ਼ਰੂਰ ਬਣੀ ਰਹੂਗੀ, ਕੁਝ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਕਿਣਮਣ ਕਣੀ ਵੀ ਜਿਹੜੀ ਨਾ ਮਾਤਰ ਰੂਪ ਦੇ ਵਿੱਚ ਹੋਊਗੀ ਕਿਤੇ ਕਿਤੇ। ਜਿਵੇਂ ਤੁਸੀਂ ਸਵੇਰ ਦੇ ਵੇਲੇ ਤੋਂ ਦੇਖਿਆ, ਅਸੀਂ ਸਵੇਰ ਦੇ ਸਮੇਂ ਵੀ ਇਹ ਅਪਡੇਟ ਪਾਈ ਸੀ ਕਿ ਆਉਣ ਵਾਲੇ ਸਮੇਂ ਤੱਕ, ਯਾਨੀ ਕਿ ਅਸੀਂ ਛੇ ਕੁ ਸੱਤ ਕੁ ਵਜੇ ਦੇ ਕਰੀਬ ਜਿਹੜੀ ਅਪਲੋਡ ਵੀਡੀਓ ਕਰੀ ਸੀ YouTube channel Mosam Punjab T V 'ਤੇ, ਉਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਸੀ ਕਿ ਜਿਉਂ-ਜਿਉਂ ਦਿਨ ਚੜ੍ਹੂਗਾ ਅੱਗੇ ਵੱਲ ਨੂੰ ਇਹ ਬੱਦਲ ਵਧਣਗੇ, ਲਹਿੰਦੇ ਵਾਲੀ ਸਾਈਡ ਤੋਂ ਇਹ ਬੱਦਲ ਆ ਰਹੇ ਸੀ, ਤਾਂ ਵੱਖ-ਵੱਖ ਖੇਤਰਾਂ ਦੇ ਵਿੱਚ ਆਉਣ ਵਾਲੇ ਸਮੇਂ ਤੱਕ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਤਾਂ ਦੇਰ ਸ਼ਾਮ ਤੱਕ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੀਆਂ ਕਿਣਮਣ ਕਣੀ ਦੀਆਂ, ਬੂੰਦਾਬਾਂਦੀ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਹਮਣੇ ਆਈਆਂ ਨੇ। ਅਤੇ ਜਿਵੇਂ ਦਸ ਗਿਆਰਾਂ ਕੁ ਵਜੇ ਦੇ ਕਰੀਬ ਜਿਹੜਾ ਪ ਪਟਿਆਲੇ ਦੇ ਵਿੱਚ ਵੀ ਜਿਹੜਾ ਮੀਂਹ ਆ ਉਹ ਪਿਆ, ਅਤੇ ਸਵੇਰ ਦੇ ਸਮੇਂ ਜੋ ਸਾਨੂੰ ਮੋਗੇ ਦੇ ਇਲਾਕੇ ਦੇ ਵਿੱਚੋਂ ਪਿੰਡ ਭਲੂਰ ਦੇ ਵਿੱਚੋਂ ਦੋਸਤਾਂ ਨੇ ਕਮੈਂਟ ਕਰਿਆ ਤਾਂ ਉੱਥੇ ਵੀ ਕਿਣਮਣ ਕਣੀ ਹੋਈ ਆ। ਹੋਰ ਵੀ ਦੋਸਤੋ ਜਿੱਥੇ ਜਿੱਥੇ ਕਿਣਮਣ ਕਣੀ ਹੋਈ ਹੈ ਅਤੇ ਰਾਤ ਨੂੰ ਵੀ ਜਿੱਥੇ ਹੋਊਗੀ, ਉਹ ਕਮੈਂਟ ਜ਼ਰੂਰ ਕਰਕੇ ਸਾਨੂੰ ਦੱਸ ਸਕਦੇ ਨੇ, ਅਸੀਂ ਉਹਨਾਂ ਦਾ ਨਾਮ ਜਿਹੜਾ ਉਹ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰ ਦੇਵਾਂਗੇ। ਅਤੇ ਬਾਕੀ ਤੁਸੀਂ ਰਾਤ ਦੇ ਮੌਸਮ ਦੇ ਅੱਜ ਦੇਖ ਸਕਦੇ ਹੋ, ਅਪਡੇਟ ਇਹੀ ਹੈ ਕਿ ਕਿਤੇ ਕਿਤੇ ਜਿਹੜੀ ਹਲਕੀ ਫੁਲਕੀ ਕਿਣਮਣ ਕਣੀ ਆ ਬੂੰਦਾਬਾਂਦੀ ਦੇ ਰੂਪ ਵਿੱਚ ਹੋਊਗੀ, ਕੋਈ ਜ਼ਿਆਦਾ ਨਹੀਂ ਹੋਊਗੀ, ਬੱਦਲ ਜ਼ਰੂਰ ਬਣੇ ਰਹਿਣਗੇ ਜਿਵੇਂ ਤੁਸੀਂ ਲਾਈਵ ਦੇਖਿਆ। ਉਸ ਤੋਂ ਬਾਅਦ ਗੱਲ ਕਰਾਂਗੇ ਛੱਬੀ ਤਰੀਕ ਦੇ ਮੌਸਮ ਦੀ। ਤੁਸੀਂ ਦੇਖ ਸਕਦੇ ਹੋ ਕੱਲ੍ਹ ਨੂੰ ਵੀ ਜਿਹੜੀ ਬੱਦਲਵਾਈ ਆ ਉਹ ਬਣੀ ਰਹੂਗੀ, ਸਿਰਫ ਸੋਲਾਂ ਸਤਾਰਾਂ ਪਰਸੈਂਟ ਜਿਹੜੇ ਮੀਂਹ ਦੇ ਚਾਂਸ ਨੇ। ਜਿਵੇਂ ਕਿ ਅੱਜ ਹਲਕੇ ਹਲਕੇ ਮੀਂਹ ਦੇ ਚਾਂਸ ਜਿਹੜੇ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਸੀ, ਉਹਨਾਂ ਦਾ ਕੀ ਕਾਰਨ ਸੀ ਦੋਸਤੋ? ਕਿਉਂਕਿ ਜਿਹੜੇ ਉੱਚੇ ਬੱਦਲ ਇੱਕ ਸਿਸਟਮ ਹੀ ਜਿਹੜੀ ਆ ਰਹੀ ਆ ਉਹ ਅੱਗੇ ਵੱਲ ਨੂੰ ਜਾ ਰਹੀ ਹੈ, ਜਿਹਦੇ ਨਾਲ ਉਸ ਦੇ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਹਲਕੇ ਹਲਕੇ ਕਿਣਮਣ ਕਣੀ ਬੂੰਦਾਬਾਂਦੀ ਕਿਤੇ ਕਿਤੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਉਸੇ ਤਰ੍ਹਾਂ ਕੱਲ੍ਹ ਨੂੰ ਵੀ ਸਵੇਰ ਦੇ ਸਮੇਂ ਵੀ ਜੋ ਵੀ ਅਪਡੇਟ ਆਊਗੀ ਉਹ ਸਵੇਰ ਦੇ ਸਮੇਂ ਵੀ ਆਪਾਂ ਸਾਂਝੀ ਜ਼ਰੂਰ ਕਰਾਂਗੇ। ਸਵੇਰ ਦੇ ਸਮੇਂ ਵੀ ਜਿਹੜੀ ਜਾਣਕਾਰੀ ਆਪਾਂ ਜ਼ਰੂਰ ਤੁਹਾਨੂੰ ਜਿਹੜੀ ਇਹ ਅਪਡੇਟ ਆ ਸਾਂਝੀ ਕਰਦੇ ਰਹਾਂਗੇ ਦੋਸਤੋ। ਫਿਲਹਾਲ ਤੁਸੀਂ ਇਹ ਅਪਡੇਟ ਦੇਖ ਸਕਦੇ ਹੋ ਸਤਾਈ ਤਰੀਕ ਦੇ ਮੌਸਮ ਦੀ ਕਿ ਸਤਾਈ ਤਰੀਕ ਨੂੰ ਵੀ ਜਿਹੜੇ ਮੀਂਹ ਦੀਆਂ ਕਾਰਵਾਈਆਂ ਜ਼ਰੂਰ ਹੋਣਗੀਆਂ, ਮੀਂਹ ਦੀ ਤਿਆਰੀ ਜਿਹੜੀ ਹੋ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜਾ ਮੀਂਹ ਆ ਸਤਾਈ, ਅਠਾਈ ਅਤੇ ਉਸ ਤੋਂ ਬਾਅਦ ਅਠਾਈ ਤਰੀਕ ਨੂੰ ਵੀ ਜਿਹੜਾ ਮੀਂਹ ਆ ਆਪਾਂ ਨੂੰ ਪੂਰਾ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਲਾਈਵ ਜਿਹੜੀ ਅਪਡੇਟ ਹੈ ਭਾਰਤੀ ਮੌਸਮ ਵਿਗਿਆਨ ਦੇ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਦੀ, ਦੇਖ ਸਕਦੇ ਹੋ ਸਤੱਤਰ ਪਰਸੈਂਟ ਚਾਂਸ ਬਣ ਚੁੱਕੇ ਨੇ। ਫਿਰ ਇੱਕ ਮਾਰਚ ਨੂੰ ਤੇਈ ਪਰਸੈਂਟ ਜਿਹੜੇ ਚਾਂਸ ਧੁੱਪ ਛਾਂ ਵਾਲੇ ਮੌਸਮ ਦੇ ਵਿੱਚ ਮੀਂਹ ਦੇ ਚਾਂਸ ਬਣ ਚੁੱਕੇ ਨੇ।
ਫਿਰ ਦੋ ਮਾਰਚ ਨੂੰ ਵੀ ਜਿਹੜੀ ਹਲਕੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਆਪਾਂ ਨੂੰ ਹੁੰਦੀਆਂ ਹੋਈਆਂ, ਕਿਤੇ ਕਿਤੇ ਬੱਦਲਵਾਈ ਜਿਹੜੀ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਦੇਖ ਸਕਦੇ ਧੁੱਪ ਛਾਂ ਵਾਲਾ ਮੌਸਮ ਇੱਕ ਅਤੇ ਦੋ ਮਾਰਚ ਨੂੰ ਹੁੰਦਾ ਹੋਇਆ ਅਤੇ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਹੋਰ ਅਪਡੇਟ ਆਊਗੀ, ਉਹ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਜ਼ਰੂਰ ਸਾਂਝੀ ਕਰਾਂਗੇ ਦੋਸਤੋ। ਜਿਹੜੀ ਵੀ ਅਪਡੇਟ ਆਉਂਦੀ ਆ, ਹਰ ਰੋਜ਼ ਦੀ ਤਰ੍ਹਾਂ ਸਾਂਝੀ ਕਰਦੇ ਰਹਾਂਗੇ। ਫਿਲਹਾਲ ਅਸੀਂ ਲੈ ਚੱਲਦੇ ਤੁਹਾਨੂੰ ਜੋ ਭਾਰਤੀ ਮੌਸਮ ਵਿਗਿਆਨ ਦੇ ਜਿਹੜੇ ਅਫੀਸ਼ੀਅਲ ਸਾਈਟਾਂ ਦੇ ਸੈਟਲਾਈਟ ਨੇ, ਉਹਨਾਂ ਦੇ ਉੱਤੇ ਪਹਿਲਾਂ ਸਭ ਤੋਂ ਪਹਿਲਾਂ ਰਡਾਰ ਦੀ ਝਾਤ ਮਾਰ ਲਈਏ ਕਿ ਰਡਾਰ ਕੀ ਕਹਿ ਰਿਹਾ ਇਸ ਸਮੇਂ। ਜਿਹੜਾ ਰਡਾਰ ਦੇ ਵਿੱਚ ਕਿਤੇ ਕਿਤੇ ਹਲਕੀ ਬੂੰਦਾਬਾਂਦੀ ਜਿਹੜੀ ਉਹ ਹੋ ਰਹੀ ਹੈ, ਕਿਉਂਕਿ ਵੀਡੀਓ ਦੇਖਦੇ ਰਿਹਾ ਕਰੋ ਤੁਸੀਂ, ਲੰਬੀ ਜ਼ਰੂਰ ਹੁੰਦੀ ਹੈ ਸਾਡੀ ਵੀਡੀਓ। ਅਸੀਂ ਅਪਡੇਟ ਜਿਹੜੀ ਪੂਰੀ ਜਾਣਕਾਰੀ ਦੇ ਮੁਤਾਬਕ ਸਾਂਝੀ ਕਰਦੇ ਹਾਂ ਦੋਸਤੋ, ਇਹ ਨਹੀਂ ਹੈਗਾ ਵੀ ਆਪਦੇ ਵੱਲੋਂ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹੀਏ ਅਸੀਂ। ਦੇਖ ਸਕਦੇ ਹੋ ਜੋ ਭਾਰਤੀ ਮੌਸਮ ਵਿਗਿਆਨ ਦੇ ਪ੍ਰਾਈਵੇਟ ਸੰਸਥਾਵਾਂ ਦਾ ਜਿਹੜਾ ਸੈਟਲਾਈਟ ਹੈ, ਉਸ ਦੇ ਵਿੱਚ ਜਿਹੜੀ ਇਹ ਅਪਡੇਟ ਹੈ ਤੁਸੀਂ ਦੇਖ ਸਕਦੇ ਹੋ। ਪਹਾੜੀ ਇਲਾਕਿਆਂ ਦੇ ਵਿੱਚ ਜ਼ਰੂਰ ਜਿਹੜੀ ਇਹ ਕਿਣਮਣ ਕਣੀ ਆ ਜਾਂ ਬਰਫ਼ਬਾਰੀ ਜਿਹੜੀ ਹੋ ਰਹੀ ਹੈ, ਦੇਖ ਸਕਦੇ ਹੋ। ਪਰੰਤੂ ਫਿਲਹਾਲ ਪੰਜਾਬ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਜਿਹੜੀ ਇਹ ਬੱਦਲਵਾਈ ਜ਼ਰੂਰ ਬਣੀ ਹੈ। ਪਹਾੜੀ ਇਲਾਕਿਆਂ ਵਿੱਚ ਹਿਮਾਚਲ ਵਾਲੀ ਸਾਈਡ, ਜੰਮੂ ਵਾਲੀ ਸਾਈਡ ਜਿਹੜੀ ਬੱਦਲਵਾਈ ਬਣੀ ਹੋਈ ਹੈ ਅਤੇ ਦੇਖ ਸਕਦੇ ਹੋ ਲਾਈਵ ਜਿਹੜੀ ਤਸਵੀਰਾਂ ਨੇ ਗਰੀਨ ਕਲਰ ਦੀਆਂ ਜੰਮੂ ਵਾਲੀ ਸਾਈਡ, ਕਿਉਂਕਿ ਅੱਗੇ ਵੱਲ ਨੂੰ ਸਿਸਟਮ ਆ ਰਿਹਾ, ਸਟਰੋਂਗ ਸਿਸਟਮ ਹੈ, ਦੇਖ ਸਕਦੇ ਹੋ ਅੱਗੇ ਵੱਲ ਨੂੰ ਆ ਰਿਹਾ। ਦੇ ਇਹ ਪੂਰੀ ਜਾਣਕਾਰੀ ਜਿਹੜੀ ਅਸੀਂ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਇੱਧਰੋਂ ਦਿਖਾਉਣੇ ਤੁਹਾਨੂੰ ਪੰਜਾਬ ਦੇ ਵੀ ਕੁਝ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਜਿਹੜੀ ਕਿਣਮਣ ਕਣੀ ਆ, ਬੂੰਦਾਬਾਂਦੀ ਜਿਹੜੀ ਉਹ ਰਾਤ ਨੂੰ ਹੁੰਦੀ ਰਹੂਗੀ। ਅਤੇ ਇਸ ਸਮੇਂ ਦੇਖ ਸਕਦੇ ਹੋ ਤੁਸੀਂ ਇੱਧਰਲੇ ਇਲਾਕਿਆਂ ਦੇ ਵਿੱਚ ਜਿਹੜੀ ਥੋੜ੍ਹੀ ਜ਼ਿਆਦਾ ਹੋਊਗੀ ਇਹ ਇੱਧਰਲੇ ਇਲਾਕਿਆਂ ਵਿੱਚ, ਕਿਉਂਕਿ ਬੱਦਲਵਾਈ ਇੱਧਰ ਜ਼ਿਆਦਾ ਐਂਟਰ ਹੋਈ ਹੋਈ ਆ ਹੁਣ। ਇਸ ਸਮੇਂ ਇੱਧਰ ਨੂੰ ਆਊਗੀ, ਕਿਤੇ ਕਿਤੇ ਹੁੰਦੀ ਹੋਈ ਨਜ਼ਰ ਆਊਗੀ, ਜ਼ਿਆਦਾ ਨਹੀਂ, ਹਲਕੀ ਕਿਣਮਣ ਕਣੀ। ਅਤੇ ਹੁਣ ਅਸੀਂ ਲੈ ਚੱਲਦੇ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਅਫੀਸ਼ੀਅਲ ਸਾਈਟ ਹੈ, ਜੋ ਕਿ I M D the official site ਆ, ਉਸ ਦੇ ਉੱਤੇ ਲੈ ਚੱਲਦੇ ਹਾਂ ਦੋਸਤੋ। ਉਹਦੇ ਵਿੱਚ ਜਿਹੜੀ ਵੀ ਅਪਡੇਟ ਆਈ ਹੋਈ ਹੈ, ਅਸੀਂ ਉਹ ਵੀ ਤੁਹਾਡੇ ਨਾਲ ਸਾਂਝੀ ਜਿਹੜੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਜ਼ਰੂਰ ਤੁਸੀਂ ਜਿਹੜਾ ਅਸੀਂ ਜੋ ਅਪਡੇਟ ਹੈ ਉਸ ਨੂੰ ਸਾਂਝੀ ਕਰਦੇ ਹੋਏ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਕਿਹੋ ਜਿਹਾ ਮੌਸਮ ਰਹੂਗਾ। ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸਾਈਟ ਦੇ ਵਿੱਚ ਸੈਟਲਾਈਟ ਦੀ ਤਸਵੀਰ ਹੈ ਜਿਹੜੀ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਉਹ ਦਿਖਾ ਰਹੇ ਹਾਂ ਸਿਸਟਮ ਜਿਹੜਾ ਸਤਾਈ ਅਤੇ ਅਠਾਈ ਤਰੀਕ ਨੂੰ ਆ ਰਿਹਾ ਪੰਜਾਬ ਵੱਲ ਨੂੰ। ਉਹ ਸਿਸਟਮ ਦੇਖੋ ਸਟਰੋਂਗ ਹੋ ਚੁੱਕਿਆ, ਭਾਰੀ ਪੂਰਾ ਮੀਂਹ ਆ ਜਿਹੜਾ ਫੁੱਲ ਗੜੇਮਾਰੀ ਦੀ ਵੀ ਜਿਹੜੀ ਕੁਝ ਖੇਤਰਾਂ ਦੇ ਵਿੱਚ ਸੰਭਾਵਨਾ ਜਾਪ ਰਹੀ ਹੈ। ਦੇਖ ਸਕਦੇ ਹੋ ਪੂਰੀ ਤਸਵੀਰ ਆ ਜਿਹੜੀ ਅਪਡੇਟ ਹੈ ਦਿਖਾਈ ਦੇ ਰਹੀ ਹੈ ਲਾਈਵ ਪੂਰੇ। ਜਿਹੜਾ ਇਹ ਗਾੜ੍ਹੇ ਰੰਗ ਦਾ ਬੱਦਲ ਆ ਪੂਰਾ ਸਟਰੋਂਗ ਆ ਜਾਪ ਰਿਹਾ ਦੋਸਤੋ। ਇਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਵੱਲ ਨੂੰ ਮੂਵ ਕਰ ਰਿਹਾ। ਇਹ ਕੱਲ੍ਹ ਨੂੰ ਤੁਹਾਨੂੰ ਦੇਖਣ ਨੂੰ ਮਿਲਣਗੇ ਇਹਦਾ ਪ੍ਰਭਾਵ ਥੋੜ੍ਹਾ ਥੋੜ੍ਹਾ। ਅਤੇ ਅੱਜ ਵੀ ਜਿਹੜੀ ਰਾਤ ਨੂੰ ਵੀ ਬੱਦਲਵਾਈ ਜਿਹੜੀ ਪੂਰੇ ਪੰਜਾਬ ਦੇ ਵਿੱਚ ਛਾ ਚੁੱਕੀ ਹੈ, ਦੇਖ ਸਕਦੇ ਹੋ। ਪਰੰਤੂ ਰਾਤ ਨੂੰ ਕੋਈ ਜ਼ਿਆਦਾ ਭਾਰੀ ਮੀਂਹ ਨਹੀਂ ਹੋਊਗਾ, ਹਲਕਾ ਫੁਲਕਾ ਕਿਣਮਣ ਕਣੀ ਜਿਹੜੀ ਬੂੰਦਾਬਾਂਦੀ ਦੇ ਰੂਪ ਵਿੱਚ ਕਿਤੇ ਕਿਤੇ ਹੁੰਦੀ ਹੋਈ ਨਜ਼ਰ ਆਊਗੀ। ਅਤੇ ਸਤਾਈ ਤਰੀਕ ਨੂੰ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ, ਸਤਾਈ ਅਠਾਈ ਨੂੰ ਥੋੜ੍ਹਾ ਜਿਹਾ ਜ਼ਿਆਦਾ ਮੀਂਹ ਹੈ ਜਿਹੜਾ ਇਸ ਸਿਸਟਮ ਦੇ ਨਾਲ ਜ਼ਿਆਦਾ ਸਟਰੋਂਗ ਹੁੰਦਾ ਹੋਇਆ ਨਜ਼ਰ ਆਊਗਾ। ਇਸ ਸਮੇਂ ਜੰਮੂ ਵਾਲੀ ਸਾਈਡ, ਸੋਰੀ ਰਾਜਸਥਾਨ ਵਾਲੀ ਸਾਈਡ ਅਤੇ ਹਰਿਆਣਾ ਦੇ ਵਿੱਚ ਵੀ ਜਿਹੜੀ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਆ, ਹਰਿਆਣੇ ਦੇ ਵਿੱਚ ਦੇਖ ਸਕਦੇ ਤੁਸੀਂ, ਹਰਿਆਣੇ ਦੇ ਕੁਝ ਕੁ ਖੇਤਰਾਂ ਦੇ ਵਿੱਚ ਜਿਹੜੀ ਬੱਦਲਵਾਈ ਆ ਬਣੀ ਹੋਈ ਹੈ। ਅਤੇ ਪੰਜਾਬ ਦੇ ਵਿੱਚ ਪੂਰੇ ਇਲਾਕਿਆਂ ਦੇ ਵਿੱਚ ਆ, ਇੱਧਰ ਥੋੜ੍ਹੀ ਜਿਹੀ ਘੱਟ ਹੈ ਉੱਪਰਲੇ ਹਿੱਸਿਆਂ ਦੇ ਵਿੱਚ।
ਕੁਝ ਖੇਤਰ ਇਹ ਨੇ ਜਿਹੜੇ ਇਹਨਾਂ 'ਚ ਥੋੜ੍ਹੀ ਜਿਹੀ ਘੱਟ ਹੈ ਅਤੇ ਇੱਧਰ ਜਿਹੜੇ ਦੱਖਣੀ ਏਰੀਏ ਦੇ ਵਿੱਚੋਂ ਜਿਵੇਂ ਫਾਜ਼ਿਲਕਾ, ਅਬੋਹਰ, ਦੱਖਣੀ ਮਾਲਵਾ ਜਾਂ ਪੂਰਬੀ ਖੇਤਰ ਨੇ ਜਿਹੜੇ ਮਾਲਵੇ ਦੇ, ਇਹਨਾਂ ਦੇ ਵਿੱਚ ਜਿਹੜੀ ਬੱਦਲਵਾਈ ਇਹ ਸੰਘਣੀ ਬਣ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕਿਤੇ ਕਿਤੇ ਜਿਹੜੀ ਕਿਣਮਣ ਕਣੀ ਹੈ ਇਹ ਆਪਾਂ ਨੂੰ ਦੇਖਣ ਨੂੰ ਮਿਲੂਗੀ। ਬਾਕੀ ਤੁਹਾਡੇ ਨਾਲ ਪਲ ਪਲ ਦੀ ਅਪਡੇਟ ਹਰ ਰੋਜ਼ ਦੀ ਤਰ੍ਹਾਂ ਸਾਂਝੀ ਕਰਦੇ ਰਹਾਂਗੇ। ਜੋ ਵੀ ਅਪਡੇਟ ਆਉਂਦੀ ਹੈ ਉਹ ਤੁਹਾਡੇ ਨਾਲ ਹਰ ਰੋਜ਼ ਅਸੀਂ ਲਾਈਵ ਹੋ ਕੇ ਵੀਡੀਓ ਬਣਾ ਕੇ ਸਾਂਝੀ ਕਰਦੇ ਰਹਿੰਦੇ ਹਾਂ। ਜਿਹੜਾ ਕਿ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਵੀ ਜਿਹੜਾ ਦੋਸਤੋ ਹੁਣ ਥੋੜ੍ਹਾ ਜਿਹਾ ਵਧਿਆ ਹੋਇਆ ਹੀ ਨਜ਼ਰ ਆਊਗਾ ਬੱਦਲਵਾਈ ਦੇ ਕਾਰਨ ਵੀ ਅਤੇ ਬਾਕੀ ਇਹ ਕਾਰਨ ਜ ਕਿਉਂਕਿ ਜਿਹੜੇ ਉੱਚੇ ਬੱਦਲ ਨੇ ਇਹਨਾਂ ਦੇ ਕਾਰਨ ਜਿਹੜਾ ਇਹ ਬੱਦਲਵਾਈ ਦੇ ਕਾਰਨ ਜਿਹੜਾ ਤਾਪਮਾਨ ਉਹ ਵਧੂਗਾ ਅਤੇ ਬਾਕੀ ਦਿਨਾਂ ਦੇ ਵਿੱਚ ਵੀ ਜਿਹੜਾ ਫਰਕ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਦਿਨ ਨੇ ਜਿਹੜੇ ਉਹ ਬੜੇ ਹੋਣੇ ਸ਼ੁਰੂ ਹੋ ਚੁੱਕੇ ਨੇ। ਆਪਾਂ ਕਹਿ ਸਕਦੇ ਹਾਂ ਕਿ ਸਮੇਂ ਦੇ ਵਿੱਚ ਫਰਕ ਪੈ ਗਿਆ ਥੋੜ੍ਹਾ ਥੋੜ੍ਹਾ ਬ ਦਿਨਾਂ ਦੇ, ਇਸ ਕਰਕੇ ਥੋੜ੍ਹਾ ਜਿਹਾ ਟੈਂਪਰੇਚਰ ਵਧਣਾ ਸ਼ੁਰੂ ਹੋ ਚੁੱਕਿਆ, ਗਰਮੀ ਵੱਲ ਆਪਾਂ ਵਧਣਾ ਸ਼ੁਰੂ ਹੋ ਚੁੱਕੇ ਹਾਂ। ਅਤੇ ਕੱਲ੍ਹ ਨੂੰ ਸ਼ਿਵਰਾਤਰੀ ਦੀਆਂ ਸਾਰੇ ਭਗਤਾਂ ਨੂੰ ਜਾਂ ਸਾਰੇ ਜੋ ਦੁਨੀਆ ਉਹਨਾਂ ਨੂੰ ਸਾਡੇ ਵੱਲੋਂ ਸ਼ੁਭ ਕਾਮਨਾਵਾਂ, ਕਿਉਂਕਿ ਕੱਲ੍ਹ ਨੂੰ ਸ਼ਿਵਰਾਤਰੀ ਦਾ ਵੀ ਜਿਹੜਾ ਤਿਉਹਾਰ ਹੈ ਅਤੇ ਇਸ ਤੋਂ ਪਹਿਲਾਂ ਇਹ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹਲਕੀ ਫੁਲਕੀ ਬੂੰਦਾਬਾਂਦੀ ਦੇ ਰੂਪ 'ਚ ਹੋਣਗੀਆਂ ਅਤੇ ਸਤਾਈ ਅਠਾਈ ਨੂੰ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਨੇ ਉਹ ਤੇਜ਼ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਲਾਈਵ ਜਿਹੜੀ ਅਪਡੇਟ ਸੈਟਲਾਈਟ ਦੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ ਦੋਸਤੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਸਪੋਰਟ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।